ਵਿਰੋਧ ਹੈ। ਮਹਾਰਾਜ ਗੁਰਬਾਣੀ 'ਚ ਕਹਿੰਦੇ ਵੀ ਜੇ ਨਾਮ ਜਪ ਕਰੋਗੇ, ਹਉਮੈ ਚੀਕਾਂ ਮਾਰਦੀ ਆ ਵੀ ਚਾਹੇ ਤਾਂ ਨਾਮ ਨੂੰ ਰੱਖ ਲਓ, ਚਾਹੇ ਮੈਨੂੰ ਰੱਖ ਲਓ, ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਏ ਨਾ ਬਸੈ ਇੱਕ ਥਾਏ। ਹੁਣ ਤੁਸੀਂ ਗੁਰਮੁਖਾਂ ਦਾ ਕਹਿਣਾ ਮੰਨਿਆ, ਹਉਮੈ ਨੂੰ ਮਨ ਦੇ ਵਿੱਚ ਰੱਖ ਕੇ ਤਾਂ ਅੱਜ ਤੱਕ ਸਜ਼ਾ ਹੀ ਮਿਲੀ ਹੈ, ਘਾਟੇ ਹੀ ਮਿਲੇ ਨੇ, ਸੰਸਾਰ ਦੇ ਵਿੱਚ ਬਦਰਾਈ ਹੋਈ ਹੈ। ਅਸੀਂ ਤਾਂ ਜੀ ਨਾਮ ਨੂੰ ਮਨ 'ਚ ਰੱਖਣਾ, ਕਿਉਂਕਿ ਗੁਰਬਾਣੀ ਗੁਰੂ ਕਹਿੰਦੇ ਵੀ ਜਿਨ੍ਹਾਂ ਦੇ ਮਨ ਵਿੱਚ ਨਾਮ ਵਸ ਜਾਂਦਾ, ਉਹਨਾਂ ਦੀ ਸ਼ੋਭਾ ਖੰਡਾਂ ਬ੍ਰਹਮੰਡਾਂ ਤੱਕ ਹੁੰਦੀ ਹੈ। ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾ ਹੈ, ਅਵਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾ ਹੈ। ਜਦੋਂ ਫਿਰ ਆਪਾਂ ਨਾਮ ਜਪ ਕਰਦੇ ਹਾਂ, ਨਾਮ ਦੀ ਆਵਾਜ਼ ਸਾਡੇ ਕਾਇਆਂ ਦੇ ਅੰਦਰ ਜਾਂਦੀ ਹੈ ਨਾ, ਉਹ ਗੰਦਗੀ ਜਿਹੜੀ ਸਾਡੇ ਮਨ 'ਚ ਭਰੀ ਗੁਰਮੁਖੋ ਤੁਹਾਨੂੰ ਅੱਖਾਂ ਨਾਲ ਦਿਖਦੀ ਹੈ ਤੇ ਸੂਖਸ਼ਮ ਕੰਨਾਂ ਨਾਲ ਸੁਣਦੀ ਹੈ। ਤੁਸੀਂ ਕਹਿੰਦੇ ਹੋ ਵਿਚਾਰ ਕਿੱਥੋਂ ਆ ਰਹੇ ਆ? ਮੈਂ ਸਿਮਰਨ ਕਰਦਾ ਜੀ, ਦਸ ਦਸ ਵੀਹ ਵੀਹ ਸਾਲ ਪੁਰਾਣੀਆਂ ਗੱਲਾਂ ਅੱਖਾਂ ਸਾਹਮਣੇ ਆਉਂਦੀਆਂ ਨੇ, ਕੰਨਾਂ ਵਿੱਚ ਆਵਾਜ਼ਾਂ ਸੁਣਦੀਆਂ ਨੇ। ਤੇ ਉਹ ਇਹੀ ਪੰਡਾਂ ਜਿਹੜੀਆਂ ਤੁਸੀਂ ਮਾਲਕ ਤੋਂ ਆਕੀ ਹੋ ਕੇ ਜੀਵਨ ਜੀਆ ਆ, ਜੀਵਨ ਨੂੰ ਕੱਢਿਆ ਆ, ਬਤੀਤ ਕੀਤਾ, ਉਹ ਪੰਡਾਂ ਅੰਦਰ ਬੰਨੀਆਂ ਪਈਆਂ ਤੁਹਾਡੇ। ਤੇ ਜਿਹੜੇ ਫੁਰਨੇ ਤੇਰੀਆਂ ਅੱਖਾਂ ਸਾਹਮਣੇ ਆ ਰਹੇ ਆ, ਤੇਰੇ ਕੰਨਾਂ ਨੂੰ ਤੇਰੇ ਫੁਰਨਿਆਂ ਦੀਆਂ ਆਵਾਜ਼ਾਂ ਸੁਣ ਰਹੀਆਂ ਅੰਦਰੋਂ, ਸੂਖਸ਼ਮ ਕੰਨਾਂ ਨੂੰ, ਬੁੱਧੀ ਨੂੰ, ਮਨ ਨੂੰ, ਇਹਨਾਂ ਦਾ ਹੀ ਤਾਂ ਲੇਖਾ ਹੋਣਾ। ਅਸੀਂ ਕਹਿੰਦੇ ਆ ਵੀ ਅਸੀਂ ਸ਼ੁੱਧ ਬੜੇ ਆ, ਅਸੀਂ ਤਾਂ ਕੋਈ ਪਾਪ ਨਹੀਂ ਕਰਦੇ। ਤੇ ਮਹਾਰਾਜ ਕਹਿੰਦੇ ਤਨ ਨੂੰ ਹੀ ਦੇਖ ਰਿਹਾ ਨਾ, ਵੀ ਕਦੇ ਮਨ ਨੂੰ ਦੇਖਿਆ ਵੀ ਮਨ ਕਿੰਨਾ ਮੈਲਾ ਹੈ, ਕਿੰਨੇ ਉੱਤੇ ਉਹਦੇ ਉੱਤੇ ਭੰਡਾਰੇ ਚੜ੍ਹੇ ਆ। ਤੇ ਜਿਵੇਂ ਆਪਾਂ ਦੁੱਧ ਵਿੱਚੋਂ ਪਨੀਰ ਕੱਢਣਾ ਤੇ ਉਹਦੇ 'ਚ ਆਪਾਂ ਨਿੰਬੂ ਪਾ ਦਿੰਨੇ ਆ, ਉਹਦੀ ਬੂੰਦ ਪਾ ਦਿੰਨੇ ਆ, ਇਸੇ ਤਰ੍ਹਾਂ ਜੇ ਮਨ ਦੀ ਹਉਮੈ ਚੈੱਕ ਕਰਨੀ ਨਾ ਤੇ ਸਿਮਰਨ ਕਰੋ ਤੇ ਸਾਰੇ ਤੁਹਾਡੇ ਜੋ ਅੰਦਰ ਮਨ ਦੀ ਗੰਦਗੀ ਹੈ ਸਾਹਮਣੇ ਆ ਕੇ ਖੜ ਜਾਂਦੀ ਵੀ ਆਹ ਤੇਰੇ ਅੰਦਰ ਭਰਿਆ ਆ। ਪਰ ਉੱਥੇ ਆਪਾਂ ਫਿਰ ਨੈਗੇਟਿਵ ਨਹੀਂ ਹੋਣਾ, ਦੁਖੀ ਨਹੀਂ ਹੋਣਾ, ਪਿੱਛੇ ਨਹੀਂ ਹਟਣਾ, ਆਪਾਂ ਸਿਮਰਨ ਜਾਰੀ ਰੱਖਣਾ ਹੈ। ਜਦੋਂ ਸਿਮਰਨ ਸ਼ੁਰੂ ਕਰਦੇ ਹਾਂ, ਸ਼ੁਰੂਆਤ ਦੇ ਵਿੱਚ ਗੁਰਮੁਖੋ ਫੁਰਨੇ ਆਉਂਦੇ ਹੀ ਹੁੰਦੇ, ਸਾਰਿਆਂ ਨੂੰ ਆਉਂਦੇ ਆ, ਬੜੇ ਬੜੇ ਆਉਂਦੇ ਆ। ਇੱਕ ਘੰਟੇ ਸਿਮਰਨ ਵਿੱਚ ਪੰਜ ਮਿੰਟ ਮਨ ਲੱਗਣਾ, ਸੱਤ ਲੱਗਣਾ, ਪਰ ਜਦੋਂ ਆਪਾਂ ਲੱਗੇ ਰਹਿੰਦੇ ਨਾ ਵੀ ਮਨ ਨੂੰ ਸ਼ੁੱਧ ਕਰਨਾ ਹੀ ਕਰਨਾ, ਜੇ ਅੱਜ ਨਾ ਕਰਾਂਗੇ ਕਦੋਂ ਕਰਾਂਗੇ? ਗੁਰਬਾਣੀ ਗੁਰੂ ਕਹਿੰਦੇ ਆ, ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਜਬ ਲਗ ਵਿਕਲ ਭਈ ਨਹੀਂ ਬਾਣੀ, ਭਜ ਲੈ ਰੇ ਮਨ ਸਾਰੰਗ ਪਾਣੀ। ਮਹਾਰਾਜ ਵੀ ਕਹਿੰਦੇ ਆ ਵੀ ਜਦੋਂ ਕਾਇਆ ਵਿੱਚ ਬੁਢੇਪੇ ਰੂਪੀ ਰੋਗ ਆ ਜਾਵੇ ਫਿਰ ਨਾਮ ਨਹੀਂ ਜਪਿਆ ਜਾਂਦਾ। ਮਹਾਰਾਜ ਵੀ ਕਹਿੰਦੇ ਆ ਵੀ ਇੱਕ ਸਰੀਰ ਦਾ ਐਸਾ ਸਮਾਂ ਆਉਂਦਾ ਹੈ ਜਦੋਂ ਕਾਇਆ ਵਿੱਚ ਰੋਗ ਪੈਣ ਲੱਗ ਜਾਂਦੇ ਨੇ, ਬਿਮਾਰੀਆਂ ਫੜਨ ਲੱਗ ਜਾਂਦੀਆਂ ਨੇ, ਉਦੋਂ ਵੀ ਫਿਰ ਨਾਮ ਨਹੀਂ ਜਪਿਆ ਜਾਂਦਾ। ਮਹਾਰਾਜ ਕਹਿੰਦੇ ਦਸ ਬਾਲ ਤਨ ਵੀਸ ਰਵਣ ਤੀਸਾਂ ਕਾ ਸੁੰਦਰ ਕਹਾਵੈ, ਚਾਲੀਸੀ ਪੁਰ ਹੋਏ ਪਚਾਸੀ ਪੱਗ ਖਿੱਸੈ, ਸੱਠੀ ਕਾ ਬੁਢੇਪਾ ਆਵੈ। ਮਹਾਰਾਜ ਵੀ ਕਹਿੰਦੇ ਆ ਵੀ ਚਾਲੀ ਸਾਲਾਂ ਤੱਕ ਹੀ ਭਰ ਜਵਾਨੀ ਰਹਿੰਦੀ ਏ, ਪੰਜਾਹ ਸਾਲ ਦੇ ਵਿੱਚ ਜਾ ਕੇ ਪੈਰ ਖਿਸਣ ਲੱਗ ਜਾਂਦੇ ਨੇ ਤੇ ਸੱਠਾਂ ਦਾ ਬੁਢੇਪਾ ਆ ਜਾਂਦਾ ਹੈ।
ਤੇ ਫਿਰ ਜਦੋਂ ਪੈਰ ਖਿਸਣ ਲੱਗ ਜਾਂਦੇ ਨੇ ਤੇ ਕਾਇਆ ਪਾਸੇ ਧਿਆਨ ਹੋ ਜਾਂਦਾ ਵੀ ਮੇਰੇ ਆਹ ਸਰੀਰ ਨੂੰ ਰੋਗ ਪੈ ਗਿਆ, ਮੈਨੂੰ ਇਸ ਤਰ੍ਹਾਂ ਹੁੰਦਾ, ਡਾਕਟਰਾਂ ਵੈਦਾਂ ਪਾਸ ਭੱਜਨੇ ਆ। ਮਨ ਦੇ ਫੁਰਨੇ ਸੋਚਾਂ ਫਿਕਰਾਂ ਹੋਰ ਵੱਧ ਜਾਂਦੀਆਂ ਜੀ, ਬੈਠਿਆ ਨਹੀਂ ਜਾਂਦਾ। ਤੇ ਮਹਾਰਾਜ ਕਹਿੰਦੇ ਵੀ ਸਰੀਰ ਨੇ ਤਾਂ ਖਿਸਣਾ ਹੀ ਆ, ਸੱਤਰਾਂ ਕਾ ਮਤ ਹੀਣ ਅੱਸੀਆਂ ਕਾ ਵਿਵਹਾਰ ਨਾ ਪਾਵੇ। ਸੱਤਰ ਸਾਲਾਂ 'ਚ ਜਾ ਕੇ ਦਿਮਾਗ ਨੇ ਵੀ ਕੰਮ ਛੱਡ ਜਾਣਾ। ਤੇ ਅੱਸੀ ਸਾਲਾਂ ਦੀ ਜੇਕਰ ਉਮਰ ਹੋ ਗਈ ਤੇ ਪਰਿਵਾਰ ਹੀ ਇੰਨਾ ਵੱਡਾ ਹੋ ਜਾਂਦਾ, ਪੁੱਤ ਪੋਤਰੇ ਦੋਹਤੀਆਂ ਦੋਹਤੇ, ਉਹਨਾਂ ਦਾ ਆਪ ਪਾਸੇ ਧਿਆਨ ਹੋ ਜਾਂਦਾ, ਬਜ਼ੁਰਗ ਕਹਿ ਕੇ ਕੋਈ ਕਦਰ ਹੀ ਨਹੀਂ ਕਰਦਾ। ਅੱਸੀਆਂ ਕਾ ਵਿਵਹਾਰ ਨਾ ਪਾਵੇ। ਮਹਾਰਾਜ ਤਾਂ ਕਹਿ ਰਹੇ ਆ ਤੇ ਅਸੀਂ ਕਹਿੰਦੇ ਆ ਜੀ ਸਾਨੂੰ ਕੋਈ ਪੁੱਛਦਾ ਨਹੀਂ, ਤੇ ਮਹਾਰਾਜ ਕਹਿੰਦੇ ਇਹ ਵੀ ਸਮਾਂ ਆਉਂਦਾ ਹੀ ਹੈ ਸਾਰਿਆਂ ਤੇ। ਇਸੇ ਕਰਕੇ ਕਹਿੰਦੇ ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਣੀ। ਐਸਾ ਸਮਾਂ ਵੀ ਆਉਂਦਾ ਜੀਭ ਸੁੱਕਦੀ ਹੈ, ਕੰਠ ਸੁੱਕਦਾ, ਨਾਮ ਨਹੀਂ ਜਪਿਆ ਜਾਂਦਾ। ਤਾਂ ਹੀ ਕਹਿੰਦੇ ਨੇ ਹੁਣ ਜਵਾਨੀ ਹੈ, ਜਿੰਨਾ ਵੀ ਬੋਲ ਹੁੰਦਾ ਬੋਲ ਲਾ, ਜਿੰਨਾ ਜ਼ੋਰ ਲੱਗਦਾ ਲਾ ਲੈ, ਜਿੰਨਾ ਉਦਮ ਹੁੰਦਾ ਕਰ ਲੈ। ਭੱਜ ਲੈ ਰੇ ਮਨ ਸਾਰੰਗ ਪਾਣੀ। ਸਾਰੰਗ ਪਾਣੀ ਕੀ ਹੈ ਵੀ ਜਿਸ ਤਰ੍ਹਾਂ ਸਾਰੰਗ ਦੀ ਬਬੀਹੇ ਦੀ ਉਦਾਹਰਨ ਗੁਰਬਾਣੀ ਵਿੱਚ ਆਉਂਦੀ ਹੈ ਵੀ ਜਦੋਂ ਗਰਮੀ ਹੁਮਸ ਵੱਧ ਜਾਂਦੀ ਹੈ, ਜੇ ਬਾਰਿਸ਼ ਨਾ ਪਵੇ ਉਹ ਮੁਖ ਉੱਪਰ ਕਰਕੇ ਪ੍ਰਿਉ ਪ੍ਰਿਉ ਕਰਦਾ, ਮਾਲਕ ਨੂੰ ਪੁਕਾਰਾਂ ਕਰਦਾ ਵੀ ਮੇਰੇ ਉੱਪਰ ਕਿਰਪਾ ਕਰੋ, ਬਰਸ਼ਾ ਬਰਸਾਤ ਦਾ ਪਾਣੀ ਦਿਓ, ਮੀਂਹ ਪਾਓ, ਸਾਡੇ ਸਰੀਰ ਨੂੰ ਵੀ ਜਿਹੜੀ ਹੈ ਗਰਮੀ ਤੋਂ ਰਾਹਤ ਮਿਲੇ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਇਹ ਸਾਰੰਗ ਰੂਪੀ ਮਨ ਜਿਹੜਾ ਹੈ, ਪਹਿਲਾਂ ਨਹੀਂ, ਪਹਿਲਾਂ ਤਾਂ ਬਚਪਨ ਦੇ ਵਿੱਚ ਸਾਡੀ ਕਦਰ ਬਹੁਤ ਹੁੰਦੀ, ਮਾਂ-ਬਾਪ ਸੰਭਾਲਦੇ ਨੇ, ਵੀਹ ਸਾਲਾਂ ਵਿੱਚ ਜਵਾਨੀ ਹੁੰਦੀ ਹੈ, ਤੀਹ ਸਾਲਾਂ ਦੇ ਵਿੱਚ ਭਰ ਜਵਾਨੀ ਆ ਜਾਂਦੀ ਹੈ। ਪਤਾ ਉਦੋਂ ਲੱਗਦਾ ਹੈ, ਬਿਨ ਸਿਮਰਨ ਜੋ ਜੀਵਨ ਜਲਨਾ ਸਰਪ ਜੈਸੇ ਅਰਜਾਰੀ। ਜਿਵੇਂ ਸੱਪ ਦੇ ਅੰਦਰ ਜ਼ਹਿਰ ਹੁੰਦੀ ਹੈ, ਜਦੋਂ ਸੱਪ ਛੋਟੀ ਉਮਰ 'ਚ ਸਪੋਲਾ ਹੁੰਦਾ ਹੈ, ਜਵਾਨੀ ਵਿੱਚ ਹੁੰਦਾ ਹੈ, ਉਸ ਵਕਤ ਉਹਨੂੰ ਆਪਦੀ ਜ਼ਹਿਰ ਮਹਿਸੂਸ ਨਹੀਂ ਹੁੰਦੀ, ਕਿਉਂਕਿ ਸਰੀਰ ਜਵਾਨ ਹੁੰਦਾ ਹੈ, ਸਰੀਰ ਉਸ ਦੇ ਅੰਦਰ ਵਾਲੀ ਜ਼ਹਿਰ ਪਚਾਉਂਦਾ ਰਹਿੰਦਾ ਹੈ। ਤੇ ਜਿਵੇਂ ਸੱਪ ਲਮੇਰੀ ਉਮਰ ਦਾ ਹੁੰਦਾ ਹੈ, ਵੱਡੀ ਉਮਰ ਦਾ ਹੁੰਦਾ ਹੈ, ਉਹਦੀ ਜ਼ਹਿਰ ਦੀ ਕੜੱਤਣ ਇੰਨੀ ਹੁੰਦੀ ਆ ਕਿ ਉਹਦਾ ਸਰੀਰ ਬਜ਼ੁਰਗ ਹੋਣ ਤੇ ਉਹ ਅੰਦਰਲੀ ਜ਼ਹਿਰ ਉਹਦੇ ਸਰੀਰ ਨੂੰ ਤੰਗ ਕਰਨ ਲੱਗ ਪੈਂਦੀ ਆ ਬੁਢੇਪੇ 'ਚ ਜਾ ਕੇ। ਬਿਨ ਸਿਮਰਨ ਜੋ ਜੀਵਨ ਮਲਨਾ ਸਰਪ ਜੈਸੇ ਅਰਜਾਰੀ। ਜਿਵੇਂ ਕਹਿੰਦੇ ਆ ਨਾ ਜੀ, ਪਹਿਲਾਂ ਸਰੀਰ ਆਪ ਦਾ ਭਾਰ ਆਪ ਚੱਕ ਲੈਂਦਾ, ਜਦੋਂ ਸਰੀਰ ਦੇ ਵਿੱਚ ਖੂਨ ਠੰਡਾ ਪੈ ਗਿਆ, ਹੱਡੀਆਂ ਕਮਜ਼ੋਰ ਹੋ ਗਈਆਂ, ਮਾਸਪੇਸ਼ੀਆਂ ਕਮਜ਼ੋਰ ਹੋ ਗਈਆਂ, ਫਿਰ ਆਪ ਦਾ ਵਜਨ ਹੀ ਨਹੀਂ ਆਪ ਤੋਂ ਚੱਕਿਆ ਜਾਂਦਾ। ਉਸ ਵਕਤ ਜਿਹੜੇ ਵਿਚਾਰ ਨੇ ਪਹਿਲੋਂ ਜਵਾਨੀ ਵਿੱਚ, ਜੋਬਨ ਵਿੱਚ ਤਾਂ ਮਹਿਸੂਸ ਨਹੀਂ ਹੁੰਦੇ, ਪਰ ਜਦੋਂ ਸਰੀਰ ਹੀ ਸਾਥ ਛੱਡ ਜਾਂਦਾ ਹੈ ਤੇ ਕਹਿੰਦੇ ਜਿਵੇਂ ਸੱਪ ਦਾ ਸਰੀਰ ਸਾਥ ਛੱਡਦਾ, ਉਹਦੀ ਜ਼ਹਿਰ ਉਹਨੂੰ ਤੰਗ ਕਰਦੀ ਹੈ, ਇਸੇ ਤਰ੍ਹਾਂ ਫਿਰ ਮਨਮੁਖ ਦਾ ਜੀਵਨ, ਫਿਰ ਉਹ ਜਦੋਂ ਸੇਕ ਲੱਗਦਾ ਨਾ, ਫੁਰਨੇ ਇੰਨੇ ਆਉਂਦੇ ਆ, ਹੱਦ ਤੋਂ ਜ਼ਿਆਦਾ ਤ੍ਰਿਸ਼ਨਾ ਅੰਦਰ ਪਾਲੀ ਹੋਈ ਆ, ਹੁਕਮ ਦਾ ਭੇਤ ਨਹੀਂ, ਫਿਰ ਜਦੋਂ ਕੋਈ ਵਾਧਾ ਘਾਟਾ ਆਉਂਦਾ ਬੜੀਆਂ ਚੀਕਾਂ ਮਾਰਦਾ, ਸਾਡੇ ਤੇ ਦੁੱਖ ਆ ਗਿਆ, ਸਾਡਾ ਆਹ ਕੰਮ ਨਹੀਂ ਬਣਿਆ, ਸਾਡਾ ਉਹ ਨਹੀਂ ਬਣਿਆ। ਇਹ ਤਾਂ ਪਤਾ ਨਹੀਂ ਕਿ ਧਰਤੀ ਦੇ ਉੱਪਰ ਇੱਕ ਦਿਨ ਦੇ ਪ੍ਰਾਹੁਣੇ ਆਏ ਆ ਤੇ ਮਹਾਰਾਜ ਨੇ ਸ਼ਾਮ ਨੂੰ ਕਾਇਆਂ ਦੇ ਵਿੱਚੋਂ ਕੱਢ ਲੈਂਦਾ ਹੈ, ਅਗਲੇ ਦਿਨ ਭੇਜੇ ਨਾ ਭੇਜੇ।
ਮਾਇਆ ਦੇ ਨਾਲ ਇੰਨਾ ਬੱਧਿਆ ਗਿਆ ਤੇ ਮਹਾਰਾਜ ਕਹਿੰਦੇ ਉਧਰੋਂ ਕਾਇਆ ਬਿਰਧ ਹੋ ਜਾਂਦੀ ਹੈ, ਉਧਰੋਂ ਕੰਠ ਸੁੱਕਣ ਲੱਗ ਜਾਂਦਾ, ਫਿਰ ਨਾਮ ਜਪ ਨਹੀਂ ਹੁੰਦਾ, ਤੇ ਤੂੰ ਨਾਮ ਜਪ ਕਰ ਲੈ। ਅਬ ਨਾ ਭਜਸ ਭਜਸ ਕਬ ਭਾਈ, ਆਵੈ ਅੰਤ ਨਾ ਭਜਿਆ ਜਾਈ। ਫਿਰ ਕਹਿੰਦੇ ਜੇ ਮੌਤ ਨਜ਼ਦੀਕ ਆ ਜਾਵੇ, ਅੰਤ ਵੇਲਾ ਆ ਜਾਵੇ, ਫਿਰ ਸਿਮਰਨ ਹੁੰਦਾ ਵੀ ਨਹੀਂ, ਇਹ ਤੈਨੂੰ ਦੱਸ ਦਿੰਨੇ ਆ। ਤਾਂ ਹੀ ਕਹਿੰਦੇ ਸਿਮਰਨ ਕਰੋ। ਸਿਮਰਨ ਕਰਕੇ ਪੰਜਾਂ ਦੂਤਾਂ ਦੇ ਨਾਲ ਯੁੱਧ ਕਰਕੇ ਵਿਚਾਰਾਂ ਤੋਂ ਰਹਿਤ ਅਵਸਥਾ ਦੇ ਵਿੱਚ ਬੈਠਣਾ ਸਿੱਖੋ। ਜਿੰਨੀ ਦੇਰ ਤੱਕ ਤੁਸੀਂ ਵਿਚਾਰ ਰਹਿਤ ਹੋਣਾ ਨਹੀਂ ਸਿੱਖਦੇ, ਤੁਹਾਡਾ ਜਨਮ ਮਰਨ ਨਹੀਂ ਖਤਮ ਹੋਣਾ। ਤਾਂ ਹੀ ਮਹਾਰਾਜ ਕਹਿੰਦੇ ਨੇ, ਸੁਨ ਸਮਾਧ ਅਨਹਤ ਤਹਿ ਨਾਦ, ਕਹਿਣ ਨਾ ਜਾਈ ਅਚਰਜ ਵਿਸਮਾਦ। ਸੁਨ ਵਿੱਚ ਸਮਾਧੀ ਲਾਉਣੀ ਸਿੱਖ। ਹਰ ਵਿਚਾਰ ਤੋਂ ਜਿਹੜਾ ਮੁਕਤ ਹੋ ਜਾਂਦਾ, ਉਹੀ ਗੁਰਮੁਖ ਹੁੰਦਾ, ਉਹੀ ਖਾਲਸਾ ਹੁੰਦਾ। ਉਹਨੇ ਆਪਦੇ ਮਨ ਦੇ ਉੱਪਰ ਕਾਬੂ ਪਾਉਣਾ ਸਿੱਖ ਲਿਆ ਹੈ। ਸਿੱਧਾ ਮਨ ਤੇ ਕਾਬੂ ਨਹੀਂ ਪਾਇਆ ਜਾਂਦਾ। ਸ਼ਬਦ ਦਾ ਅਭਿਆਸ ਕਰਨੇ ਆ ਤੇ ਸ਼ਬਦ ਦੀ ਤਾਕਤ ਦੇ ਨਾਲ ਮਨ ਫੜ ਲਿਆ ਜਾਂਦਾ। ਫਿਰ ਜਦੋਂ ਆਪਾਂ ਅਭਿਆਸ ਕਰਨੇ ਆ, ਸ਼ਬਦ ਦੀ ਤਾਕਤ ਸਾਡੇ ਸਰੀਰ ਵਿੱਚ ਵੱਧਦੀ ਆ।